ਦੋਸਤੋ, ਆਪਾਂ ਕਰ ਰਹੇ ਜੀ ਮੇਜਰ ਸਰਵਿਸ। ਮੇਜਰ ਸਰਵਿਸ ਦਾ ਪ੍ਰੋਸੈਸ ਤੁਹਾਡੇ ਸਾਹਮਣੇ ਲੈ ਕੇ ਆਉਣੇ ਆ। ਅਕਸਰ ਹੀ ਆਪਾਂ ਹਰ ਵੀਡੀਓ ਪ੍ਰੋਪਰ। ਦੋਸਤੋ, ਮੇਜਰ ਸਰਵਿਸ ਕੀ ਹੁੰਦੀ ਹੈ? ਵੀਰ ਜੀ ਇੰਨੀ ਦੂਰੋਂ ਚੱਲ ਕੇ ਆਏ ਹੈ। ਵੀਰ ਜੀ, ਸਤਿ ਸ਼੍ਰੀ ਅਕਾਲ, ਬਹੁਤ ਸਤਿਕਾਰ ਹੈ ਤੁਹਾਡਾ। ਸ਼ੁਭ ਨਾਮ ਭਾਜੀ?
ਕਮਲਜੀਤ।
ਕਮਲਜੀਤ ਭਾਜੀ, ਵੀ ਤੁਸੀਂ ਮੇਜਰ ਸਰਵਿਸ ਕਰਾਉਣ ਆਏ ਹੋ ਤੇ ਤੁਹਾਨੂੰ ਕੀ ਮਹਿਸੂਸ ਹੁੰਦਾ ਭਾਜੀ, ਗੱਡੀ ਦੇ ਵਿੱਚ ਕੀ ਡਿਫਰੈਂਟ?
ਸਰ, ਇਹ ਥੋੜ੍ਹੀ ਜਿਹੀ ਦਬਦੀ ਆ ਔਰ ਕੁਝ ਸਾਊਂਡ ਦੀ ਪ੍ਰੋਬਲਮ ਹੈ।
ਤਿੰਨ ਬੋਲ ਕੇ ਦੱਸੋ ਸਰਦਾਰ ਸਾਹਿਬ।
ਹਾਂਜੀ।
ਕੀ ਮਹਿਸੂਸ ਕਰ ਰਹੇ ਹੋ?
ਇਹ ਤਾਂ ਜੀ ਬੁਰਾ ਲੱਗ ਰਿਹਾ ਵੀ ਗੱਡੀ ਦੀ ਸਰਵਿਸ ਕਰਾਉਣ ਤੋਂ ਬਾਅਦ ਵੀ ਮਤਲਬ ਇੰਨੇ ਬੁਰੇ ਹਾਲ ਨੇ। ਇਹ ਤਾਂ ਨਾ ਕਰਵਾਏ ਬਰਾਬਰ ਹੀ ਕੰਮ ਆ। ਇਹ ਤਾਂ ਐਂ ਲੱਗਦਾ ਵੀ ਇਹ ਜੱਦੀ ਲਈ।
ਸਰਦਾਰ ਸਾਹਿਬ। ਤੇ ਵੀਰ ਜੀ, ਮੈਂ ਦਿੰਦਾ ਰਿਜ਼ਲਟ। ਜਦੋਂ ਆਦਮੀ ਆਪਦੇ ਮੁਤਾਬਕ ਚੱਲੇ, ਫਿਰ ਮੈਂ ਕੁਛ ਨਹੀਂ ਕਰਦਾ। ਆ ਦੇਖਿਓ ਕੀ ਹੈ ਜੀ ਇਹਦੇ 'ਚ। ਤੇ ਆ ਲਓ ਦੋਸਤੋ, ਗੱਡੀ ਦੀ ਆਪਾਂ ਜੌਬ ਨੂੰ ਡਨ ਕਰ ਲਿਆ। ਤੁਸੀਂ ਕਲੀਨਿੰਗ ਦੇਖ ਸਕਦੇ ਹੋ ਹਨਾ, ਇਹਦੇ ਤੇ ਜਿਹੜਾ ਇਥੋਲੌਨ ਤੇ ਕਾਰਬਨ ਆਈ ਸੀਗੀ, ਉਹ ਰਿਮੂਵ ਹੋ ਚੁੱਕੀ ਹੈ।
ਕਮਲਜੀਤ ਸਿੰਘ ਪਟਿਆਲੇ ਤੋਂ। ਮੈਂ ਪ੍ਰੀਤ ਮੋਟਰਸ ਆਪਣੀ ਕਾਰ ਲੈ ਕੇ ਗਿਆ ਸੀਗਾ। ਜੋ ਪ੍ਰੋਬਲਮ ਸੀਗੀ, ਆਲਮੋਸਟ ਰਿਜ਼ੋਲਵ ਹੋ ਗਈਆਂ ਨੇ। I am satisfy.